ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਇਹ ਜੋ ਸਮਾਧ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਬਾਬਾ ਮਾਨ ਸਿੰਘ ਜੀ ਭੁੱਚੋ ਖੁਰਦ ਦੇ ਬਹੁਤ ਹੀ ਗੁਰੂ ਘਰ ਨੂੰ ਸਮਰਪਿਤ ਰੂਹ ਹੋਈ ਹੈ। ਉਹਨਾਂ ਦੀ ਜੀਵਨੀ 'ਤੇ ਆਪਾਂ ਗੱਲਬਾਤਾਂ ਵਿਸਥਾਰ ਦੇ ਵਿੱਚ ਕਰਾਂਗੇ, ਬਜ਼ੁਰਗਾਂ ਤੋਂ ਜਾਣਾਂਗੇ ਉਹਨਾਂ ਬਾਰੇ। ਅਤੇ ਉਹ ਤੋਂ ਪਹਿਲਾਂ ਕੀ ਹੈ ਕਿ ਆਪਾਂ ਨਾ ਇਸ ਜੋ ਸਮਾਧ ਹੈ ਗੁਰਦੁਆਰਾ ਪਿੱਪਲਸਰ ਦੇ ਬਿਲਕੁਲ ਲਾਗੇ ਹੈ, ਅਤੇ ਇੱਥੇ ਜਿਹੜਾ ਵਾਟਰ ਬਾਕਸ ਹੈ ਆਪਣੇ ਪਿੰਡ ਦਾ ਗਰਾਊਂਡ ਦੇ ਨਾਲ, ਉੱਥੇ ਨਾ ਇੱਕ ਇਮਾਰਤ ਹੈਗੀ ਜਿਹੜੀ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ। ਇਸ ਇਮਾਰਤ ਦੀ ਹਾਲਾਤ ਤਾਂ ਸੋ ਤੁਸੀਂ ਦੇਖ ਰਹੇ ਹੋ ਥੋੜ੍ਹੇ ਜਿਹੇ ਖਸਤਾ ਹੈ, ਪਰ ਇਹ ਪਿੰਡ ਭੁੱਚੋ ਖੁਰਦ ਦਾ ਪਹਿਲਾ ਗੁਰੂ ਘਰ ਸੀ, ਦਰਬਾਰ ਸਾਹਿਬ ਹੁੰਦਾ ਸੀ। ਇਸੇ ਵਜੋਂ ਇਹ ਇਮਾਰਤ ਯਾਦ ਵਜੋਂ ਰੱਖੀ ਹੈ, ਢਾਈ ਨਹੀਂ ਹੈਗੀ ਕਿ ਇਹ ਇਹ ਇਸ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਸੀ। ਸਭ ਤੋਂ ਪਹਿਲਾਂ ਭੁੱਚੋ ਖੁਰਦ ਦੇ ਵਿੱਚ ਜਿਹੜਾ ਮੈਨੂੰ ਲੱਗਦਾ ਵੀ ਲਗਾਤਾਰ ਪ੍ਰਕਾਸ਼ ਹੋਇਆ ਇੱਥੇ ਹੋਇਆ। ਇਹ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਇੱਥੇ ਅਖੰਡ ਪਾਠ ਬਹੁਤ ਹੁੰਦੇ ਰਹੇ ਨੇ ਅਤੇ ਦੀਵਾਨ ਵੀ ਲੱਗਦੇ ਰਹੇ ਨੇ। ਉਹ ਆਪਾਂ ਸਾਰੀਆਂ ਗੱਲਾਂ ਬਾਤਾਂ ਜਾਣਾਂਗੇ। ਅਤੇ ਬਾਬਾ ਮਾਨ ਸਿੰਘ ਸੀਗੇ ਜਿਹੜੇ, ਇਹਨਾਂ ਦਾ ਗੁਰੂ ਸਾਹਿਬ ਨਾਲ ਪਿਆਰ ਇੰਨਾ ਜ਼ਿਆਦਾ ਸੀ ਕਿ ਇਹਨਾਂ ਨੇ ਇੱਥੇ ਪਿੱਪਲਸਰ, ਇੱਥੇ ਕਿ ਬੜਾ ਵੱਡਾ ਪਿੱਪਲ ਹੁੰਦਾ ਸੀ, ਉਹਦੇ ਕੋਲ ਆ ਕੇ ਪਹਿਲਾਂ ਛੰਨ ਬਣਾਈ ਅਤੇ ਫਿਰ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਦਰਬਾਰ ਸਾਹਿਬ ਬਣਾਇਆ। ਹੁਣ ਇਹਦੀ ਜਿਹੜੀ ਖੂਬਸੂਰਤੀ ਹੈ, ਜਿੰਨੀ ਕੁ ਮੈਨੂੰ ਸਮਝ ਆਈ ਹੈ, ਇਹਦੇ ਨਾ ਚਾਰ ਦਰਵਾਜ਼ੇ ਆ ਚਾਰੇ ਦਿਸ਼ਾਵਾਂ ਦੇ ਵਿੱਚ। ਤੁਸੀਂ ਦੇਖੋ ਪੁਰਾਣੇ ਬਜ਼ੁਰਗ ਕਿੰਨਾ ਗੁਰਸਿੱਖੀ ਮਰਿਆਦਾ ਦਾ ਖਿਆਲ ਰੱਖਦੇ ਸੀ ਨਾ, ਕਿ ਚਾਰੇ ਦਰਵਾਜ਼ੇ ਚਾਰੇ ਦਿਸ਼ਾਵਾਂ ਦੇ ਵਿੱਚ, ਕਿ ਕੋਈ ਦਿਸ਼ਾ ਦੇ ਵਿੱਚੋਂ ਆ ਜੇ, ਕਿਸੇ ਧਰਮ ਦਾ ਆ ਜੇ ਅਤੇ ਕਿਸੇ ਜਾਤ ਦਾ ਆ ਜੇ। ਸੋ ਉਹਨਾਂ ਦੀ ਤਾਂ ਕਰਨੀ ਮਹਾਨ ਹੈਗੀ ਹੈ, ਪਰ ਹੁਣ ਇਹਦੇ ਥੋੜ੍ਹੇ ਜਿਹੇ ਹਾਲਾਤ ਖਸਤਾ ਹੈ ਅਤੇ ਇਹ ਵਿਰਾਸਤੀ ਇਮਾਰਤ ਮੈਨੂੰ ਲੱਗ ਰਹੀ ਹੈ ਕਿ ਇਹ ਸਾਨੂੰ ਸਾਂਭਣ ਦੀ ਲੋੜ ਹੈ। ਇਹਦੇ ਵਿੱਚ ਕੁਛ ਆਪਾਂ ਬਾਹਲਾ ਤਾਂ ਕਰਨਾ ਨਹੀਂ, ਇੱਕ ਤਾਂ ਮੈਨੂੰ ਲੱਗਦਾ ਵੀ ਭਰਤ ਪਾ ਕੇ ਥੋੜ੍ਹਾ ਜਿਹਾ ਚੌਂਤਰਾ ਟਾਈਪ ਬੰਨ੍ਹਿਆ ਜਾਵੇ ਹੈ ਨਾ, ਤਾਂ ਜੋ ਕਿ ਮੀਂਹ ਦਾ ਪਾਣੀ ਇਹਨੂੰ ਮਾਰ ਨਾ ਕਰੇ, ਅਤੇ ਇੱਕ ਇਹਦੇ ਉੱਤੇ ਕੁਛ ਸ਼ੈੱਡ ਪਾ ਦਿੱਤਾ ਜਾਵੇ ਤਾਂ ਜੋ ਕਿ ਮੀਂਹ ਅਤੇ ਹਨੇਰੀ ਤੋਂ ਇਹਦੀ ਪ੍ਰੋਟੈਕਸ਼ਨ ਹੋ ਜਾਵੇ।
ਵਿਰਾਸਤੀ ਇਮਾਰਤਾਂ ਜਦੋਂ ਸਾਡੇ ਕੋਲੋਂ ਖੁੱਸ ਜਾਂਦੀਆਂ, ਫਿਰ ਸਾਨੂੰ ਉਹਨਾਂ ਦੀ ਅਹਿਮੀਅਤ ਪਤਾ ਚੱਲਦੀ ਹੈ। ਅਤੇ ਆਸ ਕਰਦਾ ਮੈਂ ਸਾਡੇ ਪਿੰਡ ਦੇ ਲੋਕਾਂ ਤੋਂ ਕਿ ਇਹਦੇ ਬਾਰੇ ਥੋੜ੍ਹਾ ਜਿਹਾ ਜ਼ਰੂਰ ਗੌਰ ਕਰੀ ਜਾਵੇ ਅਤੇ ਐ ਨਹੀਂ ਕਿ ਆਪਾਂ ਇਕੱਲਾ ਆਖਣ ਵਾਲੇ ਹੈ, ਜਿੰਨਾ ਯੋਗਦਾਨ ਹੋਇਆ ਉਹ ਆਪਾਂ ਵੀ ਪਾਵਾਂਗੇ। ਸੋ ਕਰੋ ਇਹ ਉਪਰਾਲਾ ਹੈ ਜੀ। ਧੰਨਵਾਦ।